ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚੌਥੇ ਵਾਰਸ ਧੰਨ ਸ੍ਰੀ ਗੁਰੂ ਰਾਮਦਾਸ, ਜਿਨ੍ਹਾਂ ਨੇ ਕਮਾਈ ਕੀਤੀ, ਅੱਜ ਉਹਨਾਂ ਦਾ 450 ਸਾਲਾ ਪੂਰਾ ਸਾਲ ਮਨਾਇਆ ਜਾਂਦਾ। ਸੰਨ 24 ਸਾਰਾ ਸਾਲ ਸ਼ਤਾਬਦੀਆਂ ਮਨਾਉਣੀਆਂ ਸੰਗਤਾਂ, ਆਪਾਂ ਵੀ ਮਨਾ ਰਹੇ ਹਾਂ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋਤੀ ਜੋਤ ਪੁਰਬ ਵੀ ਮਨਾਉਣਾ। ਇਹ ਜਿਹੜਾ ਅੰਮ੍ਰਿਤ ਵੇਲਾ ਹੈ, ਤੁਸੀਂ ਕਦੇ ਸੇਲ ਲੱਗੀ ਦੇਖੀ ਹੈ? ਭੈਣਾਂ ਤਾਂ ਆਮ ਹੀ ਜਾਂਦੀਆਂ, ਫਲਾਣੀ ਥਾਂ ਤੇ ਸੇਲ ਲੱਗੀ ਹੈ। ਕੀ ਸੇਲ ਸਾਰਾ ਸਾਲ ਲੱਗਦੀ ਹੈ? ਦੇਖਿਆ ਕਿਤੇ ਸਾਰਾ ਸਾਲ ਸੇਲ ਹੀ ਲੱਗੀ ਰਹੇ? ਇੱਕ ਮਹੀਨਾ ਜਾਂ 15 ਦਿਨ ਸੇਲ ਲੱਗਦੀ ਹੈ ਤੇ ਛੋਟ ਕਿੰਨੀ? 70%।
ਵਾਹਿਗੁਰੂ।
ਤੇ ਬਾਬੇ ਨਾਨਕ ਦੇ ਘਰ ਦੇ ਨਾਮ ਦੀ ਜਿਹੜੀ ਸੇਲ ਲੱਗਦੀ ਹੈ ਨਾ, ਉਹ ਗੁਰਪੁਰਬ ਦੇ ਇੱਕ ਮਹੀਨਾ ਪ੍ਰਭਾਤ ਫੇਰੀਆਂ ਚ ਲੱਗਦੀ ਹੈ।
ਵਾਹਿਗੁਰੂ।
11 ਮਹੀਨਿਆਂ ਦਾ ਖਜ਼ਾਨਾ ਇਕੱਠਾ ਕਰ ਲਓ, ਫੇਰ ਵਰਤੋ ਤੇ ਛਕੋ। ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ।
ਉਧਾਰੋ।
ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੁਨੀਆ ਤੇ ਆ ਕੇ ਉਹਨਾਂ ਪਹਿਲੀ ਜਿਹੜੀ ਦਾਤ ਸੀ ਨਾ, ਪਹਿਲੀ ਦਾਤ ਝੋਲੀ 'ਚ ਪਾਈ ਗੁਰੂ ਕੇ ਪਿਆਰਿਆਂ ਦੀ ਝੋਲੀ 'ਚ, ਉਹ ਸੀ ਅੰਮ੍ਰਿਤ ਵੇਲਾ। ਬਾਬਾ ਜੀ ਦੀ ਉਮਰ 3 ਦਿਨ ਸੀ ਜਦੋਂ, ਸਿਰਫ 3 ਦਿਨ। ਤੇ ਮਾਤਾ ਤ੍ਰਿਪਤਾ ਜੀ ਕਹਿੰਦੇ ਬੇਬੇ ਨਾਨਕੀ ਨੂੰ, ਆਪਣੀ ਧੀ ਨੂੰ, ਪੁੱਤ ਵੈਦ ਕੋਲ ਕੋਈ ਦਵਾਈ ਪੁੱਛ, ਇਹ ਨਾਨਕ ਤਾਂ 2 ਵਜੇ ਜਾਗਦਾ ਹੈ ਤੇ ਮੁੜ ਕੇ ਸੌਂਦਾ ਹੀ ਨਹੀਂ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਬੇਬੇ ਨਾਨਕੀ ਹੱਸ ਪਈ, ਕਹਿਣ ਲੱਗੇ, ਮਾਤਾ ਜੀ, ਤੁਹਾਨੂੰ ਤੰਗ ਤਾਂ ਨਹੀਂ ਕਰਦਾ? ਸੌਂਦਾ ਹੀ ਨਹੀਂ ਨਾ, ਰੋਂਦਾ ਤਾਂ ਨਹੀਂ? ਬੱਚਾ ਤਾਂ ਉਹੀ ਮਾੜਾ ਜਿਹੜਾ ਤੰਗ ਹੀ ਕਰੀ ਜਾਵੇ, ਰੋਈ ਜਾਵੇ ਤੇ ਰਵਾਈ ਜਾਵੇ। ਕਹਿੰਦੇ, ਰੋਂਦਾ ਤਾਂ ਨਹੀਂ, ਸੌਂਦਾ ਹੀ ਨਹੀਂ। ਇਹ ਕੀ ਪਤਾ ਸੀ ਮਾਤਾ ਜੀ ਨੂੰ ਕਿ ਭਾਵੇਂ ਉਮਰ 3 ਦਿਨ ਹੈ, ਭਗਤੀ ਤਾਂ ਤਿੰਨ ਯੁੱਗਾਂ ਦੀ ਹੈ।
ਵਾਹਿਗੁਰੂ।
ਆਖੋ ਸਤਿਨਾਮ ਸ੍ਰੀ ਸਤਯੁਗ, ਦੁਆਪਰ, ਤ੍ਰੇਤੇ, ਤਿੰਨ ਯੁੱਗਾਂ ਦੀ ਭਗਤੀ ਲੈ ਕੇ ਆਇਆ ਹੈ।
ਵਾਹਿਗੁਰੂ।
ਉਹਨੇ ਤਾਂ ਆਉਂਦਿਆਂ ਹੀ ਅੰਮ੍ਰਿਤ ਵੇਲਾ ਸ਼ੁਰੂ ਕਰਤਾ, ਕਦੇ ਤੜਕੇ ਸੁੱਤੇ ਨਹੀਂ ਸੀ ਬਾਬਾ ਨਾਨਕ ਜੀ।
ਵਾਹਿਗੁਰੂ। ਸਤਿ ਸ੍ਰੀ ਅਕਾਲ।
ਉਹ ਸੁੱਤੇ ਨਹੀਂ, ਅਸੀਂ ਉੱਠਦੇ ਨਹੀਂ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਗੁਰਬਾਣੀ ਦੀ ਤੁਕ ਹੈ, ਅਸੀਂ ਸਾਰੇ ਮੋਹ ਮਾਇਆ ਦੀ ਨੀਂਦ ਵਿੱਚ ਸੁੱਤੇ ਹਾਂ, ਪਰ ਇੱਕੋ ਸਤਿਗੁਰ ਜਾਗਦਾ, ਹੋਰ ਜਗ ਸੂਤਾ ਮੋਹ ਪਿਆਰ। ਅਸੀਂ ਮੋਹ ਪਿਆਰ 'ਚ ਸੁੱਤੇ ਹਾਂ, ਸਾਨੂੰ ਮੋਹ ਹੀ ਨਹੀਂ ਛੱਡਦਾ। ਇਹ ਤਾਂ ਭਾਗਾਂ ਵਾਲਿਆਂ ਦੇ ਘਰ ਅੰਮ੍ਰਿਤ ਵੇਲੇ ਜਾਣੀ ਹੈ, ਪ੍ਰਭਾਤ ਫੇਰੀ ਜਾਣੀ ਹੈ। ਕਈਆਂ ਨੇ ਮੰਗ ਕੇ ਲਈ ਤੇ ਕਈਆਂ ਨੇ ਨਾ ਕਰਤਾ ਵੀ ਨਹੀਂ, ਲੋੜ ਨਹੀਂ ਹੁਣ ਤੁਹਾਡੀ। ਮਹਾਰਾਜ ਕਹਿੰਦੇ, ਦਾਤ ਪਿਆਰੀ ਵਿਸਰਿਆ ਦਾਤਾਰਾ। ਦਾਤ ਮਿਲ ਗਈ, ਕੌਣ ਪੁੱਛਦਾ ਫਿਰ ਦਾਤੇ ਨੂੰ? ਫੇਰ ਲੋੜ ਪਈ ਤੇ ਫੇਰ ਯਾਦ ਕਰ ਲਾਂਗੇ। ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ।
ਵਾਹਿਗੁਰੂ।
ਮਹਾਰਾਜ ਕਹਿੰਦੇ, ਦੁੱਖਾਂ ਵਿੱਚ ਵੀ ਬਾਣੀ ਯਾਦ ਕਰਨੀ ਹੈ, ਪੜ੍ਹਨੀ ਹੈ। ਅਸੀਂ ਤਾਂ ਸੁੱਖਾਂ ਵਿੱਚ ਨਹੀਂ ਪੜ੍ਹਦੇ। ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਈ। ਬਾਣੀ ਦੁੱਖਾਂ ਵਿੱਚ ਵੀ ਸਾਥ ਦਿੰਦੀ ਹੈ, ਸੰਸਾਰ ਸੁੱਖਾਂ ਵਿੱਚ ਸਾਥ ਦਿੰਦਾ ਹੈ। ਕੀ ਪਤਾ ਅੱਜ ਦਾ ਅੰਮ੍ਰਿਤ ਵੇਲਾ ਬਣਿਆ ਟੁੱਟੇ ਹੀ ਨਾ। ਮੈਂ ਇੱਥੇ ਕਈ ਸ਼ਖਸੀਅਤਾਂ ਬੈਠੀਆਂ ਜਿਨ੍ਹਾਂ ਦਾ ਅੰਮ੍ਰਿਤ ਵੇਲਾ ਪ੍ਰਭਾਤ ਫੇਰੀ ਵਿੱਚ ਬਣਿਆ, ਅੱਜ ਤੱਕ ਟੁੱਟਿਆ ਹੀ ਨਹੀਂ।
ਵਾਹਿਗੁਰੂ।
ਕੀ ਹੋਇਆ ਕਿ ਇੱਕ ਅੱਧਾ ਦਿਨ ਸਾਲ ਵਿੱਚ ਉਹ ਸਰੀਰ ਮਾਫੀ ਮੰਗ ਲੈਂਦਾ ਹੈ ਕਿ ਬਾਬਾ ਜੀ, ਨਿਮਾਣੇ ਹਾਂ, ਨਿਤਾਣੇ ਹਾਂ, ਕਿਰਪਾ ਕਰੋ। ਇੱਕ ਦਿਨ ਵਿੱਚੋਂ ਗਾਇਬ ਹੈ, ਇੱਕ ਦਿਨ। ਮੇਰੇ ਸਹੁਰਾ ਸਾਹਿਬ, ਮੈਂ ਆਪਣੀ ਜ਼ਿੰਦਗੀ 'ਚ ਵੇਖਿਆ, ਉਹਨਾਂ ਦੀ ਧੀ ਬਿਮਾਰ ਸੀ, ਅੱਗ ਲਾ ਕੇ ਸਾੜ ਦਿੱਤੀ ਸਹੁਰਿਆਂ। ਸਿਸਟਰ ਇਨ ਲਾ ਮੇਰੀ, ਮੈਂ ਉੱਤੇ ਬੈਠੇ ਰਿਹਾ 10 ਦਿਨ। ਸਾਰੀ ਰਾਤ ਉਹ ਚੀਕਾਂ ਮਾਰਦੀ ਸੀ, ਸਰੀਰ ਫਟਦਾ ਜਾ ਰਿਹਾ ਸੀ। ਤੇ ਗਿਆਨੀ ਜੀ ਪੁੱਛ ਰਹੇ ਸੀ ਡਾਕਟਰ ਹਰਿੰਦਰ ਸਿੰਘ ਗਿੱਲ ਨੂੰ ਮੁਕਤਸਰ ਸਾਹਿਬ ਕਿ ਤੁਹਾਡਾ ਗੁਰਦੁਆਰਾ ਕਿੱਥੇ ਹੈ? ਅਸੀਂ ਕਹਿੰਦੇ ਹਾਂ ਸਾਡਾ ਸਿਰ ਪੀੜ ਹੈ, ਸਾਨੂੰ ਬੁਖਾਰ ਹੋ ਗਿਆ, ਅੱਜ ਲਾਈਟ ਚਲੀ ਗਈ, ਅੱਜ ਫਲਾਣਾ, ਅੱਜ ਢਿਮਕਾਣਾ। ਇਹ ਸੱਚ ਕਹਿ ਰਹੇ ਅੰਮ੍ਰਿਤ ਵੇਲੇ ਗਿਆਨੀ ਜੀ ਦੀ ਧੀ ਸਾਰੀ ਰਾਤ ਚੀਕਾਂ ਮਾਰਦੀ, ਪੁਲਿਸ ਗੇੜੇ ਮਾਰਦੀ। ਗਿਆਨੀ ਜੀ 2 ਵਜੇ ਉੱਠੇ, ਟੂਟੀ ਬੰਦ ਸੀ ਤੇ ਬਾਹਰ ਖੇਤਾਂ 'ਚ ਕਿਤੇ ਇਸ਼ਨਾਨ ਕਰਕੇ 2:30 ਵਜੇ ਪ੍ਰਕਾਸ਼ ਕਰਤਾ। ਹਰਿੰਦਰ ਸਿੰਘ ਗਿੱਲ ਦੇ ਗੁਰਦੁਆਰੇ ਜਾ ਕੇ ਪੁੱਛੋ।
ਵਾਹਿਗੁਰੂ।
ਡਾਕਟਰ ਨੇ ਕਿਹਾ, ਤੁਹਾਡੀ ਧੀ ਨੇ ਅੱਜ 6 ਵਜੇ ਸਵਾਸ ਛੱਡ ਦੇਣੇ। 6 ਵਜੇ। ਉਹ ਗਿਆਨੀ ਜੀ ਇੱਥੇ ਰਹੇ ਵਿਸ਼ਵਕਰਮਾ ਗੁਰਦੁਆਰੇ 3 ਸਾਲ।
ਕਹਿਣ ਲੱਗੇ, ਸਰੀਰ ਛੱਡ ਦੇਣੇ ਨੇ ਅੱਜ 6 ਵਜੇ। ਗਿਆਨੀ ਜੀ 5:45 ਵਜੇ ਨਿਤਨੇਮ ਕਰਕੇ ਆਏ, ਅਰਦਾਸ ਕੀਤੀ, ਆਪਣੀ ਧੀ ਨੂੰ ਸੰਭਾਲੀ। ਉਹ ਗਿਆਨੀ ਜੀ, ਗਿਆਨੀ ਜਸਵੰਤ ਸਿੰਘ ਇੱਕ ਦਿਨ 7 ਮਿੰਟ ਲੇਟ ਹੋਏ ਤੇ 7 ਜਪਜੀ ਸਾਹਿਬ ਦੇ ਪਾਠ ਕਰਕੇ ਮਾਫੀ ਮੰਗੀ।
ਵਾਹਿਗੁਰੂ।
ਯਾਨੀ ਐਵੇਂ ਤੁਰੇ ਜਾਂਦੇ ਆ, ਭਾਈ ਜੀ ਅਰਦਾਸ ਕਰਦੇ ਹੋ, ਨਾ ਕੋਈ ਜਪਜੀ ਸਾਹਿਬ, ਨਾ ਕੋਈ ਚੌਪਈ ਸਾਹਿਬ, ਵੀ ਭਾਈ ਤਾਂ ਵਿਹਲੇ ਬੈਠੇ ਤੇ ਗੁਰੂ ਵੀ ਵਿਹਲਾ ਹੀ ਹੈ। ਮਾਫੀਆਂ ਮੰਗ ਲੈਂਦੇ ਆ। ਅੰਮ੍ਰਿਤ ਵੇਲੇ ਉੱਠਦੇ ਸੀ, ਪਹਿਲਾਂ ਆਪਦਾ ਨਿਤਨੇਮ, ਫਿਰ ਗੁਰਦੁਆਰੇ ਨਿਤਨੇਮ। ਤੇ ਗੁਰਮੁਖੋ, ਇਹ ਬਾਬੇ ਨਾਨਕ ਦੀਆਂ ਖੁਸ਼ੀਆਂ ਨੇ, ਬਾਬੇ ਨਾਨਕ ਦੀ ਕਿਰਪਾ ਹੈ। ਹਮੇਸ਼ਾ ਇਹ ਗੱਲ ਕਿਹਾ ਕਰੋ, ਜਿਹੜੀ ਧਾਰਨਾ ਕੱਲ੍ਹ ਪੜ੍ਹੀ ਸੀ, ਅੱਜ ਵੀ ਪੜ੍ਹੋ। ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ। ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ।
ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ। ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ।
ਮੈਂ ਤੇਰਾ ਤੂੰ
ਮੇਰਾ, ਧੰਨ ਗੁਰੂ ਨਾਨਕ ਜੀ। ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ।
ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ। ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ।
ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ। ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ।
ਹਿਰਦੇ ਕਰੋ ਬਸੇਰਾ, ਧੰਨ ਗੁਰੂ ਨਾਨਕ ਜੀ। ਹਿਰਦੇ ਕਰੋ ਬਸੇਰਾ, ਧੰਨ ਗੁਰੂ ਨਾਨਕ ਜੀ।
ਹਿਰਦੇ ਕਰੋ ਬਸੇਰਾ, ਧੰਨ ਗੁਰੂ ਨਾਨਕ ਜੀ। ਹਿਰਦੇ ਕਰੋ ਬਸੇਰਾ, ਧੰਨ ਗੁਰੂ ਨਾਨਕ ਜੀ।
ਹਿਰਦੇ ਕਰੋ
ਬਸੇਰਾ, ਧੰਨ ਗੁਰੂ ਨਾਨਕ ਜੀ। ਹਿਰਦੇ ਕਰੋ ਬਸੇਰਾ, ਧੰਨ ਗੁਰੂ ਨਾਨਕ ਜੀ।
ਹਿਰਦੇ ਕਰੋ ਬਸੇਰਾ, ਧੰਨ ਗੁਰੂ ਨਾਨਕ ਜੀ। ਹਿਰਦੇ ਕਰੋ ਬਸੇਰਾ, ਧੰਨ ਗੁਰੂ ਨਾਨਕ ਜੀ।
ਹਿਰਦੇ ਕਰੋ ਬਸੇਰਾ, ਧੰਨ ਗੁਰੂ ਨਾਨਕ ਜੀ। ਹਿਰਦੇ ਕਰੋ ਬਸੇਰਾ, ਧੰਨ ਗੁਰੂ ਨਾਨਕ ਜੀ।
ਹਿਰਦੇ ਕਰੋ
ਬਸੇਰਾ, ਧੰਨ ਗੁਰੂ ਨਾਨਕ ਜੀ। ਹਿਰਦੇ ਕਰੋ ਬਸੇਰਾ, ਧੰਨ ਗੁਰੂ ਨਾਨਕ ਜੀ।
ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ। ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ।
ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਨਾਨਕ ਜੀ। ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ
ਨਾਨਕ ਜੀ।
ਹਿਰਦੇ ਵਿੱਚ ਬਸੇਰਾ ਗੁਰੂ ਨਾਨਕ ਸਾਹਿਬ ਦਾ ਕਿਵੇਂ ਹੋਣਾ ਹੈ? ਫੋਟੋ ਨਹੀਂ ਹਿਰਦੇ 'ਚ ਵਸਣੀ। ਹਿਰਦੇ ਵਿੱਚ ਤਾਂ ਜੇ ਜਪਜੀ ਸਾਹਿਬ ਵਸ ਗਿਆ, ਸਮਝੋ ਬਾਬੇ ਨਾਨਕ ਦਾ ਬਸੇਰਾ ਹੋਇਆ।
ਵਾਹਿਗੁਰੂ।
ਜੇ ਗੁਰੂ ਗੋਬਿੰਦ ਸਿੰਘ ਨੂੰ ਰੱਖਣਾ ਚਾਹੁੰਦੇ ਨਾ ਦਿਲ ਵਿੱਚ, ਜਾਪ ਸਾਹਿਬ ਦਾ ਪੜ੍ਹਨਾ ਪਊਗਾ। ਸਵਈਏ ਵੀ ਪੜ੍ਹਨੇ ਪੈਣੇ ਨੇ, ਚੌਪਈ ਸਾਹਿਬ ਦਾ ਪਾਠ ਵੀ ਕਰਨਾ ਪੈਣਾ। ਤੇ ਜੇ ਗੁਰੂ ਅਮਰਦਾਸ ਜੀ ਨੂੰ ਵਸਾਉਣਾ ਚਾਹੁੰਦੇ ਹੋ ਹਿਰਦੇ 'ਚ, ਫਿਰ ਸਾਧ ਸੰਗਤ ਜੀ ਆਨੰਦ ਸਾਹਿਬ ਦਾ ਪਾਠ ਕਰਨਾ ਹੈ। ਬਾਣੀ ਨਾਲ ਗੁਰੂ ਦਾ ਵਸੇਰਾ ਹੋਣਾ ਹੈ। ਬਾਣੀ ਆਏਗੀ ਤੇ ਗੁਰੂ ਆਏਗਾ। ਪਰ ਸਾਡੇ ਤਾਂ ਹਿਰਦੇ 'ਚ ਪਤਾ ਨਹੀਂ ਕਿੰਨੇ ਕੁ ਵਸਦੇ ਐ, ਇੱਕ ਥੋੜਾ ਵਸਦਾ ਹੈ।
ਵਾਹਿਗੁਰੂ।
ਮਹੀਨੇ ਬਾਅਦ ਸਾਡੇ ਅੰਦਰ ਵਸਣ ਵਾਲੇ ਬਦਲ ਜਾਂਦੇ, ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਤਕਲੀਫ ਹੁੰਦੀ ਹੈ ਫਿਰ। ਸਾਡੇ ਤਾਂ ਹਿਰਦਿਆਂ ਵਿੱਚ ਪਤਾ ਨਹੀਂ ਕੀ ਕੀ ਵਸਿਆ ਹੋਇਆ, ਅੰਤ ਹੀ ਕੋਈ ਨਹੀਂ। ਦੁਨੀਆਦਾਰੀ ਦੀ ਗੱਲ ਲੈ ਲਓ, ਗੁਰੂ ਦੀ ਗੱਲ ਲੈ ਲਓ, ਪਖੰਡੀਆਂ ਦੀ ਗੱਲ ਲੈ ਲਓ, ਪਤਾ ਨਹੀਂ ਕੀ ਕੀ ਵਸਿਆ। ਜੇ ਕਿਤੇ ਸਿੱਖਾ ਜਪਜੀ ਸਾਹਿਬ ਵਸ ਗਿਆ ਨਾ, ਤੇ ਫਿਰ ਯਾਦ ਰੱਖੀਂ, ਸਰੀਰ ਦੇ 92 ਟੁਕੜੇ ਵੀ ਹੋ ਜਾਣ ਤੇ ਫਰਕ ਨਹੀਂ ਪੈਣਾ।
ਬੋਲੇ ਸੋ ਨਿਹਾਲ।
ਉਹ ਦਰ ਨਹੀਂ ਛੱਡਦੇ, ਸਰੀਰ ਛੱਡ ਦਿੰਦੇ ਐ। ਉਹ ਦੁਨੀਆਦਾਰੀ ਛੱਡ ਦਿੰਦੇ ਐ, ਉਹ ਮਾਇਆ ਦਾ ਮੋਹ ਤਿਆਗ ਦਿੰਦੇ ਐ, ਪਰ ਦਰ ਨਹੀਂ ਛੱਡਦੇ। ਕਿਉਂ? ਉਹਨਾਂ ਨੂੰ ਪਤਾ ਹੈ ਇਸ ਦਰ ਤੋਂ ਬਿਨਾਂ ਸਰਨਾ ਹੀ ਨਹੀਂ। ਤੇ ਜਿਹਨੂੰ ਇਹ ਪਤਾ ਲੱਗ ਗਿਆ ਮੇਰਾ ਸਰਨਾ ਹੀ ਨਹੀਂ ਕਿਤੋਂ ਹੋਰ, ਉਹ ਕਿਤਨਾ ਛੱਡ ਦੂਗਾ? ਤੇ ਜਿਨ੍ਹਾਂ ਨੂੰ ਪਤਾ ਵੀ ਕੋਈ ਨਹੀਂ, ਅੱਜ ਹੋਰ ਤੇ ਕੱਲ੍ਹ ਹੋਰ, ਦਰ ਦਾ ਕੀ ਹੈ, ਬੜੇ ਦਰ ਫਿਰਦੇ ਆ, ਪਰ ਯਾਦ ਰੱਖਿਓ, ਗੁਰੂ ਨਾਨਕ ਵਰਗਾ ਦਰ ਨਹੀਂ ਕਿਤੇ ਮਿਲਣਾ।
ਵਾਹਿਗੁਰੂ।
ਜਿੱਥੇ ਵੱਡੇ ਵੱਡੇ ਪਾਪੀਆਂ ਨੂੰ ਬਖਸ਼ਿਆ ਜਾਂਦਾ, ਜਿੱਥੇ ਗੁਰਬਾਣੀ ਨਾਲ ਜੋੜਿਆ ਜਾਂਦਾ, ਜਿੱਥੇ ਅੰਮ੍ਰਿਤ ਵੇਲੇ ਨਾਲ ਜੋੜਿਆ ਜਾਂਦਾ। ਅੱਜ ਦੁਨੀਆ ਦਾ ਜ਼ੋਰ ਲੱਗਿਆ ਵੀ ਸਿੱਖਾਂ ਨੂੰ ਖਤਮ ਕਰ ਦਿਓ। ਯਾਦ ਰੱਖੋ, ਸਿੱਖ ਖਤਮ ਹੋ ਗਿਆ, ਅੰਮ੍ਰਿਤ ਵੇਲਾ ਖਤਮ ਹੋ ਜਾਣਾ, ਅੰਮ੍ਰਿਤ ਵੇਲਾ ਖਤਮ ਹੋ ਗਿਆ ਤਾਂ ਦੁਨੀਆ ਹੀ ਖਤਮ ਹੋ ਜਾਣੀ।
ਵਾਹਿਗੁਰੂ।
ਇਹ ਚੇਤਾ ਰੱਖਿਓ ਗੱਲ। ਜੇ ਦੁਨੀਆ ਨੂੰ ਬਚਾਇਆ ਹੋਇਆ ਹੈ, ਤੇ ਅੰਮ੍ਰਿਤ ਵੇਲੇ ਦੇ ਭੰਡਾਰ ਨੇ ਬਚਾਇਆ ਹੋਇਆ। ਅੰਮ੍ਰਿਤ ਵੇਲੇ ਦੇ ਭੰਡਾਰ। ਅੰਮ੍ਰਿਤ ਵੇਲਾ ਨਹੀਂ ਰਿਹਾ, ਗੁਰਦੁਆਰੇ ਖਾਲੀ ਤੇ ਹਸਪਤਾਲ ਭਰੇ ਹੋਏ। ਕੋਈ ਹਸਪਤਾਲ ਜਗ੍ਹਾ ਹੈਗੀ? ਕਿਸੇ ਹਸਪਤਾਲ ਚੱਲ ਜਾਓ, ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ, ਭਰੇ ਹੀ ਮਿਲਣਗੇ ਜਾਂਦੇ ਆ। ਕਾਰਨ ਸਿੱਖਾ ਤੇਰਾ ਗੁਰਦੁਆਰਾ ਅੰਦਰ ਦਾ ਖਾਲੀ ਹੋ ਗਿਆ, ਹੁਣ ਚੱਲ ਹਸਪਤਾਲਾਂ 'ਚ।
ਸਤਿਗੁਰ ਕਹਿੰਦੇ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਇੱਕ ਗੱਲ ਯਾਦ ਰੱਖਿਓ, ਸੁੱਖ ਵੀ ਅੰਦਰ ਹੈ, ਦੁੱਖ ਵੀ ਅੰਦਰ ਹੈ, ਪਿਆਰ ਵੀ ਅੰਦਰ ਹੈ, ਦੁਸ਼ਮਣ ਵੀ ਅੰਦਰ ਹੈ। ਬਾਹਰੋਂ ਥੋੜਾ ਹੋਣਾ ਕਿਤੇ, ਤੁਹਾਡੇ ਅੰਦਰੋਂ ਨਿਕਲਣਾ। ਜਿਸ ਦਿਨ ਮਾਣ ਹੋ ਗਿਆ ਫਲਾਣਾ ਤਾਂ ਐਵੇਂ ਹੀ ਹੈ, ਦੁਸ਼ਮਣੀ ਪੈਦਾ ਹੋ ਗਈ।
ਵਾਹਿਗੁਰੂ।
ਤੇ ਜਿਸ ਦਿਨ ਇਹ ਪੈਦਾ ਗੱਲ ਹੋ ਗਈ, ਮੈਂ ਤਾਂ ਕੁਝ ਵੀ ਨਹੀਂ, ਮੇਰੇ ਨਾਲ ਬੈਠਾ ਤਾਂ ਬੜਾ ਵੱਡਾ ਭਗਤ ਹੈ, ਬਾਬੇ ਨਾਨਕ ਦੇ ਘਰ ਆਇਆ ਹੈ, ਇਹ ਬੜਾ ਹੀ ਚੰਗਾ ਹੈ, ਅੰਦਰੋਂ ਪਿਆਰ ਪੈਦਾ ਹੋ ਜਾਣਾ।
ਵਾਹਿਗੁਰੂ।
ਹੋਣਾ ਤਾਂ ਅੰਦਰੋਂ ਹੀ ਹੈ। ਪਾਣੀ ਇੱਕ ਹੁੰਦਾ ਹੈ, ਰੰਗ ਜਿਹੜਾ ਮਰਜ਼ੀ ਪਾਈ ਜਾਓ, ਜੇ ਨੀਲਾ ਰੰਗ ਤੇ ਨੀਲਾ ਪਾਣੀ, ਜੇ ਹਰਾ ਰੰਗ ਤੇ ਹਰਾ ਪਾਣੀ, ਲਾਲ ਪਾਇਆ ਤੇ ਲਾਲ ਪਾਣੀ। ਪਾਣੀ ਨੇ ਰੰਗ ਫੜ ਲੈਣਾ ਹੈ। ਸਿੱਖਾ ਜਿਹੜਾ ਰੰਗ ਚੜਾਵੇਗਾ ਨਾ, ਉਹੀ ਚੜ ਜਾਣਾ।
ਵਾਹਿਗੁਰੂ।
ਕਿਉਂ ਨਾ ਹੋਵੇ ਕਿ ਦੁਨੀਆ ਦਾ ਤਰ੍ਹਾਂ ਤਰ੍ਹਾਂ ਦੇ ਰੰਗ ਚਾੜ੍ਹਨ ਨਾਲੋਂ ਇੱਕ ਰੰਗ ਚੜਾ ਲਾ ਬਾਬੇ ਨਾਨਕ ਦੇ ਪਿਆਰ ਵਾਲਾ, ਜਪਜੀ ਸਾਹਿਬ।
ਵਾਹਿਗੁਰੂ।
ਆਉਣ ਸਾਰੇ ਆਇਓ, ਅਰਦਾਸ ਕਰੋ ਗੁਰੂ ਅੱਗੇ ਕਿ ਮਹਾਰਾਜ ਸੱਚੇ ਪਾਤਸ਼ਾਹ, ਜਿੰਨੀ ਦਿਨ ਪ੍ਰਭਾਤ ਫੇਰੀ ਚੱਲਣੀ ਹੈ, ਸਾਨੂੰ ਕੋਈ ਕੰਮ ਨਾ ਪਵੇ। ਜੇ ਕਿਤੇ ਦੁੱਖ ਸੁੱਖ ਵੀ ਹੋਵੇ ਨਾ, ਬਸ ਦਿਨੇ ਜਾਓ, ਸ਼ਾਮ ਨੂੰ ਆ ਜਾਓ, ਬਹੁਤਾ ਸਮਾਂ ਕਾਹਤੋਂ ਖਰਚ ਕਰਦੇ ਹੋ? ਲੋੜ ਹੀ ਨਹੀਂ। ਅਰਦਾਸ ਕਰੋ ਕਿ ਰਿਸ਼ਤੇਦਾਰ ਠੀਕ ਹੋ ਜੇ। ਖੁਸ਼ੀਆਂ ਵਿੱਚ ਜਾਣਾ, ਸਵੇਰੇ ਜਾਓ, ਸ਼ਾਮ ਨੂੰ ਵਾਪਸ ਆਓ, ਘੱਟ ਖਾਓ ਥੋੜਾ ਜਿਹਾ। ਇਹ ਨਹੀਂ ਕਿ 17 ਚੀਜ਼ਾਂ ਬਣੀਆਂ, 17 ਹੀ ਤੁੰਨ ਕੇ ਆਉਣੀਆਂ ਢਿੱਡ 'ਚ, ਤੇ ਫਿਰ ਕਿੱਥੋਂ ਉੱਠਿਆ ਜਾਣਾ?
ਵਾਹਿਗੁਰੂ।
ਹਿਸਾਬ ਨਾਲ ਚੱਲੋ। ਇਸ ਕਰਕੇ ਕਿ ਇੱਕ ਦਿਨ ਜੇ ਨਾਗਾ ਪੈ ਗਿਆ, ਸਮਝੋ ਮਹੀਨਾ ਗਿਆ।
ਵਾਹਿਗੁਰੂ।
ਮਹੀਨੇ ਦਾ ਫਲ ਗਿਆ ਤੁਹਾਡਾ। ਸਤਿਗੁਰ ਰਹਿਮਤ ਕਰਨ।
ਖਾਲੀ ਥਾਂ।
ਦੁੱਖਾਂ ਸੁੱਖਾਂ ਨੂੰ ਆਪਣੇ ਮਿੱਤਰ ਬਣਾ। ਇਹ ਨਹੀਂ ਵੀ ਸੁੱਖ ਆਇਆ ਤੇ ਮਿੱਤਰ ਤੇ ਦੁੱਖ ਆਇਆ ਤੇ ਦੁਸ਼ਮਣ। ਗੁਰੂ ਸਾਹਿਬ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ। ਸਿੱਖ ਕਹਿੰਦਾ ਹੈ, ਮਹਾਰਾਜ ਇੰਨਾ ਦੁੱਖ? ਕਹਿਣ ਲੱਗੇ, ਸਾਡਾ ਮਿੱਤਰ ਹੈ, ਫਿਰ ਕੀ ਹੋ ਗਿਆ? ਦੁੱਖੰ ਤਾਂ ਸੁਖੰ, ਰੋਗੰ ਤਾਂ ਸੋਗੰ, ਇਹ ਸਭ ਕੁਝ ਆਉਣਾ ਹੈ। ਬਾਣੀ ਜਰਨ ਦਾ ਤਰੀਕਾ ਦੱਸਦੀ ਹੈ। ਅੰਮ੍ਰਿਤ ਵੇਲਾ ਜਿਹੜਾ ਹੈ, ਮਨ ਨੂੰ ਬਲਵਾਨ ਬਣਾਉਂਦਾ ਹੈ, ਸਰੀਰ ਨੂੰ ਬਲਵਾਨ ਬਣਾਉਂਦਾ ਹੈ। ਅੱਜ ਹਰ ਘਰ ਵਿੱਚ ਦਵਾਈਆਂ ਹੈ, ਹਰ ਸਰਾਣੇ ਤੇ ਦਵਾਈਆਂ ਹੈ। ਇਹ ਸਮਾਂ ਆਉਣ ਦਿਓ, ਜਿੰਨੀਆਂ ਕਰਿਆਨੇ ਦੀ ਦੁਕਾਨਾਂ, ਓਨੀਆਂ ਦਵਾਈਆਂ ਦੀਆਂ ਹੋਣਗੀਆਂ। ਜਿੰਨਾ ਕਰਿਆਨਾ ਲੈ ਕੇ ਆਉਣੇ ਨਾ, ਓਨੀਆਂ ਦਵਾਈਆਂ ਘਰ ਚ ਆਉਣੀਆਂ। ਕਾਰਨ ਖਾਣਾ ਪੀਣਾ, ਹੱਸਣਾ ਸੌਣਾ ਸਾਰਾ ਕੁਝ ਗਲਤ ਹੋ ਗਿਆ।
ਗੁਰੂ ਨਾਨਕ ਦੇ ਘਰ ਵਿੱਚ ਆਏ ਹੋ, ਬਾਬੇ ਦੀ ਬਾਣੀ ਪੜ੍ਹ ਕੇ ਸਿੱਖਿਆ ਲੈ ਕੇ ਜਾਈਏ। ਆਓ ਬਾਬੇ ਨਾਨਕ ਦੀ ਕਮਾਈ ਦੇ ਗੁਣ ਗਾਈਏ। ਸਮਾਪਤੀ ਹੈ, ਸਮੇਂ ਸਿਰ ਸਮਾਪਤੀ ਹੋਇਆ ਕਰੇਗੀ। ਸੰਗਤਾਂ ਕੋਲੋਂ ਵੀ ਮਾਫੀ ਮੰਗਦਾ, ਇੰਨਾ ਸਮਾਂ ਜਿਹੜਾ ਆਪਾਂ ਦੀਵਾਨ, ਕਿਉਂਕਿ ਇੱਕ ਦਿਨ ਹੀ ਦੀਵਾਨ ਲਾਉਣਾ ਹੁੰਦਾ ਹੈ, 1 ਘੰਟਾ ਬਹੁਤ ਹੁੰਦਾ। ਟਾਈਮ ਨਾਲ ਘਰ ਪਹੁੰਚੀਏ, ਟਾਈਮ ਨਾਲ ਗੁਰੂ ਘਰ 'ਚ ਪਹੁੰਚੀਏ। ਕਿਤੇ ਦੂਰ ਜਾਂਦੇ ਹਾਂ ਤੇ ਆਉਣ ਜਾਣ ਦਾ ਸਮਾਂ ਜ਼ਿਆਦਾ ਲੱਗ ਜਾਂਦਾ ਹੈ। ਸੋ ਚੱਲਣ ਦੀ ਕੋਸ਼ਿਸ਼ ਕਰਿਆ ਕਰੋ, ਇੱਕ ਦੂਜੇ ਨਾਲ ਸਲਾਹ ਕਰਕੇ ਪਿਆਰ ਨਾਲ ਚੱਲਣਾ ਹੈ। ਬਾਬੇ ਨਾਨਕ ਨੇ ਸਾਨੂੰ ਪਿਆਰ ਸਿਖਾਇਆ ਹੈ, ਮਿਲ ਵਰਤਣ ਸਿਖਾਇਆ ਹੈ। ਬਸ ਇੱਕ ਕੰਮ ਕਰ ਲਓ। ਸਾਰੀਆਂ ਸੰਗਤਾਂ ਨੂੰ ਇੱਕ ਬੇਨਤੀ ਹੈ ਮੇਰੇ ਸਮੇਤ, ਮੈਂ ਤੁਹਾਡੇ ਨਾਲੋਂ ਗੁਨਾਹਗਾਰ, ਗੁਨਾਹ ਵਿੱਚ ਅੱਗੇ ਹਾਂ, ਪਿੱਛੇ ਨਹੀਂ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਤੇ ਦੇਹੀ ਰੋਗ ਨਾ ਲੱਗੇ ਪੱਲੇ ਸਭ ਕੁਝ ਪਾਏ।
ਹੰਢਾਏ।
ਬਾਣੀ ਪੜ੍ਹੀ ਪੱਲੇ, ਸੇਵਾ ਕੀਤੀ ਪੱਲੇ, ਨਾਮ ਜਪਿਆ ਪੱਲੇ, ਸਾਰਾ ਕੁਝ ਹੀ ਪੱਲੇ ਪੈ ਜਾਊਗਾ। ਬਸ ਇੱਕ ਹੀ ਕੰਮ ਕਰਨਾ ਹੈ, ਆਪ ਦਾ ਵੀ ਭਲਾ, ਆਤਮਾ ਦਾ, ਦੂਜੇ ਦਾ। ਕਾਰਨ ਬੜੇ ਪਿਆਰ ਨਾਲ ਸਮਝਾਓ ਇੱਕ ਦੂਜੇ ਨੂੰ, ਬਾਬੇ ਦੀ ਬਾਣੀ ਅਨੁਸਾਰ ਸਮਝਾਓ, ਤਾਂ ਕਿ ਆਪਾਂ ਪੂਰਾ ਪੂਰਾ ਲਾਹਾ ਲੈ ਸਕੀਏ। ਪੂਰਾ ਪੂਰਾ। ਹਮ ਨਹੀਂ ਚੰਗੇ, ਬੁਰਾ ਨਹੀਂ। ਇਹ ਪਰਿਵਾਰ ਨੇ, ਕਿਉਂਕਿ ਸਾਡੇ ਦੀਵਾਨ ਤਾਂ ਸੀ 10 ਤਰੀਕ ਤੋਂ ਸ਼ੁਰੂ ਘਰਾਂ 'ਚ, ਪਰ ਇਹ ਜਿਹੜਾ ਸੰਧੂ ਪਰਿਵਾਰ ਹੈ, ਸਵਰਗਵਾਸੀ ਸਰਦਾਰ ਸਾਹਿਬ ਸਿੰਘ, ਉਹਨਾਂ ਦੀ ਧਰਮ ਪਤਨੀ ਮਨਦੀਪ ਕੌਰ, ਸਾਰੇ ਪਰਿਵਾਰ ਨੇ, ਕਿਉਂਕਿ ਇਹਨਾਂ ਦੇ ਬੇਟੇ ਨੇ ਪਰਸੋਂ ਕੈਨੇਡਾ ਜਾਣਾ ਹੈ, ਤੇ ਇਹਨਾਂ ਦਾ ਮਨ ਬਣਿਆ ਕਿ ਬਾਬਾ ਜੀ ਇਹਨਾਂ ਤੋਂ ਬਾਅਦ 'ਚ ਪ੍ਰਭਾਤ ਫੇਰੀ ਕਰਾਵਾਂਗੇ, ਪਹਿਲਾਂ ਹੀ ਕਰ ਦਿਓ, ਪਹਿਲਾਂ ਹੀ। ਤੇ ਹੁਣ ਤੁਸੀਂ ਦੇਖ ਲਿਓ, ਜਿਹੜੀ ਇੱਛਾ ਇਹਨਾਂ ਨੇ ਪ੍ਰਗਟਾਈ ਹੈ ਗੁਰੂ ਕੋਲ, ਅੱਜ ਪ੍ਰਭਾਤ ਫੇਰੀ ਹੈ, ਅਗਲੀ ਪ੍ਰਭਾਤ ਫੇਰੀ ਦਾ ਕੰਮ ਹੋ ਜਾਣਾ ਇਹਨਾਂ ਦਾ। ਇਹ ਪੱਕੀ ਗੱਲ ਹੈ। ਇੱਥੇ ਉਹ ਵੀ ਲੋਕ ਬੈਠੇ ਨੇ ਜਿਹੜੇ ਕਹਿੰਦੇ ਸੀ ਪੁੱਤ ਨੂੰ ਵਾਪਸ ਲੈ ਆਉਣਾ, ਗੱਲ ਨਹੀਂ ਬਣਦੀ ਪਈ, ਤੇ ਯਕਦਮ ਸੁਨੇਹਾ ਆ ਗਿਆ, ਜਿਹੜਾ ਤੂੰ ਸੋਚੀ ਬੈਠਾ ਮੈਂ ਤਾਂ ਕੰਮ ਕਰ ਵੀ ਦਿੱਤਾ ਹੈ।
ਵਾਹਿਗੁਰੂ।
ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਪਰ ਇੱਕ ਗੱਲ ਯਾਦ ਰੱਖਿਆ ਕਰੋ, ਕਹਿ ਦਿਆ ਕਰੋ, ਜਿਹੜਾ ਕੰਮ ਬਾਪੂ ਤੂੰ ਕਰਵਾਇਆ ਨਾ, ਸਾਰੀ ਜ਼ਿੰਦਗੀ ਮੇਰੀ ਰੁਲ ਜਾਣੀ ਸੀ, ਮੇਰਾ ਕੰਮ ਨਹੀਂ ਸੀ ਹੋਣਾ, ਤੂੰ ਮੇਰੀ ਜ਼ਿੰਦਗੀ ਸਵਾਰਤੀ, ਮੈਂ ਜ਼ਿੰਦਗੀ ਤੇਰੇ ਲੇਖੇ ਲਾਈ। ਸਾਲ ਬਾਅਦ ਇੱਕ ਮਹੀਨਾ ਹੀ ਲਾਉਣਾ। ਤੇ ਕੀ ਪਤਾ ਇਸ ਮਹੀਨੇ 'ਚ ਕਿੰਨੇ ਕੰਮ ਸਵਰ ਜਾਣੇ ਨੇ। ਸਤਿਗੁਰ ਮਿਹਰਾਂ ਕਰਨ, ਬਖਸ਼ਿਸ਼ ਕਰਨ। ਆਓ ਸਾਰੇ ਜਣੇ। ਧੰਨ ਨਾਨਕ ਤੇਰੀ ਵੱਡੀ ਕਮਾਈ,
ਧੰਨ ਨਾਨਕ ਤੇਰੀ ਵੱਡੀ ਕਮਾਈ।
ਦੇਖੋ ਧੰਨ
ਵੱਡੀ ਕਮਾਈ,
ਧੰਨ ਨਾਨਕ
ਤੇਰੀ ਵੱਡੀ ਕਮਾਈ।
ਵੱਡੀ ਕਮਾਈ ਤੇਰੀ ਵੱਡੀ ਕਮਾਈ,
ਵੱਡੀ ਕਮਾਈ ਤੇਰੀ ਵੱਡੀ ਕਮਾਈ,
ਵੱਡੀ ਕਮਾਈ ਤੇਰੀ ਵੱਡੀ ਕਮਾਈ,
ਤੇਰੀ ਵੱਡੀ ਕਮਾਈ।
ਧੰਨ ਨਾਨਕ ਤੇਰੀ ਵੱਡੀ ਕਮਾਈ।
ਤੇਰੀ ਵੱਡੀ ਕਮਾਈ।
ਧੰਨ ਨਾਨਕ
ਤੇਰੀ ਵੱਡੀ ਕਮਾਈ।
ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਵਡਿਆਈ, ਸਰਬ ਕਲਾ ਵਡਿਆਈ, ਪ੍ਰਗਟ ਭਈ ਸਗਲੇ ਜਗ ਅੰਦਰ। ਗੁਰੂ ਨਾਨਕ ਦੀ ਵਡਿਆਈ, ਗੁਰੂ ਨਾਨਕ ਦੀ ਵਡਿਆਈ, ਗੁਰੂ ਨਾਨਕ ਦੀ ਵਡਿਆਈ, ਗੁਰੂ ਨਾਨਕ ਦੀ ਵਡਿਆਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਨ ਸ਼ੁਭ ਬਚਨ, ਸਿੱਧ
ਸਿੱਧ
ਸਿੱਧ ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਬਾਬੇ ਨੇ ਤਿੰਨ ਤਰ੍ਹਾਂ ਦੀ ਕਮਾਈ ਸਾਡੀ ਝੋਲੀ ਝੋਲੀ ਪਾਈ, ਤਿੰਨ ਤਰ੍ਹਾਂ। ਇੱਕ ਤਾਂ ਸਰੀਰ ਦੀ ਕਮਾਈ, ਸਾਧੂਆਂ ਨੂੰ ਲੰਗਰ ਛਕਾਇਆ, ਅੱਜ ਤੱਕ ਵਿਆਜ ਹੀ ਚੱਲੀ ਜਾਂਦੀ, ਮੂਲ ਤਾਂ ਛਿੜੇ ਨਹੀਂ ਸਿਖਾਣੇ ਵਾਲੇ। ਦੂਜੀ ਕਮਾਈ ਅੰਮ੍ਰਿਤ ਵੇਲੇ, ਤੇ ਤੀਜੀ ਕਮਾਈ ਸਾਨੂੰ ਗੁਰਦੁਆਰੇ ਬਖਸ਼ੇ, ਧਰਮਸ਼ਾਲਾ ਬਖਸ਼ੀਆਂ ਕਿ ਜਾ ਕੇ ਬਹਿ ਕੇ ਸੰਗਤ ਕਰੋ, ਸਾਨੂੰ ਗੁਰੂ ਨੇ ਸੰਗਤ ਦਿੱਤੀ। ਇਹ ਤਿੰਨ ਕਮਾਈਆਂ ਮੁੱਕ ਹੀ ਨਹੀਂ ਸਕਦੀਆਂ।
ਐਵੇਂ ਨਹੀਂ ਲਿਖਤਾ ਭਾਈ ਗੁਰਦਾਸ ਜੀ ਨੇ, ਸਿੱਧ ਬੋਲਣ, ਜਿਨ੍ਹਾਂ ਸਿੱਧਾਂ ਦੀ ਪੂਜਾ ਹੁੰਦੀ ਸੀ ਜੋਗੀਆਂ ਦੀ। ਦੁਨੀਆ ਭਰ ਦੇ ਤਿੰਨ ਹਿੱਸੇ ਦੇ ਲੋਕ ਸੀ ਨਾ ਜਿਹੜੇ, ਉਹ ਬੁੱਧ ਧਰਮ ਜੋਗੀਆਂ ਨਾਲ ਜੁੜਦੇ ਸੀ। ਉਹਨਾਂ ਸਾਰਿਆਂ ਨੇ ਇੱਕ ਗੱਲ ਕਹਿ ਦਿੱਤੀ, ਬਾਬਾ ਸਾਨੂੰ ਤਾਂ ਹਜ਼ਾਰਾਂ ਸਾਲ ਹੋ ਗਏ, ਪਰ ਤੇਰੀ ਕਮਾਈ ਦੇ ਬਰਾਬਰ ਸਾਡੀ ਕਮਾਈ ਛੋਟੀ ਪੈ ਗਈ।
ਵਾਹਿਗੁਰੂ।
ਅਸੀਂ ਉਸ ਕਮਾਈ ਦੇ ਵਾਰਸ ਹਾਂ, ਉਸ ਭੰਡਾਰੇ ਦੇ ਅਸੀਂ ਵਾਰਸ ਹਾਂ। ਉਸ ਕਮਾਈ ਦਾ ਜਿਹੜਾ ਨਾ ਹਿੱਸਾ ਸਾਰਿਆਂ ਦੇ ਕੋਲ ਹੈ ਬਾਬੇ ਨਾਨਕ ਦਾ। ਜਿਹਦੇ ਕੋਲ ਜਪਜੀ ਸਾਹਿਬ, ਉਹਦਾ ਹਿੱਸਾ ਪੈ ਗਿਆ। ਕਮਾਈ ਕੀਤੀ ਗੁਰੂ ਨਾਨਕ ਸਾਹਿਬ ਨੇ ਤੇ ਸਾਡੇ ਵਿੱਚ ਹਿੱਸੇ ਪਾਰਟਨਰ ਸਾਨੂੰ ਬਣਾ ਲਿਆ। ਜਿਹੜਾ ਜਪਜੀ ਸਾਹਿਬ ਪੜ੍ਹਦਾ ਰੋਜ਼, ਉਹ ਪਾਰਟਨਰ ਹੀ ਹੈ ਬਾਬੇ ਨਾਨਕ ਦਾ।
ਵਾਹਿਗੁਰੂ।
ਖਜ਼ਾਨਾ ਕੀਤਾ ਗੁਰੂ, ਖਜ਼ਾਨਾ ਨੂੰ ਸੰਭਾਲੀਏ, ਸਵਾਸਾਂ ਦਾ ਪਤਾ ਨਹੀਂ ਹੁੰਦਾ।
ਉਹ ਬੁਲਾ ਕੇ ਲਿਆ।
ਪਿੱਛੇ ਜਿਹੇ ਭੋਗ ਪਿਆ, ਪੰਜ ਜੀ ਇੱਕੋ ਟਾਈਮ ਵਿਆਹ ਤੇ ਗਏ ਤੇ ਵਾਪਸ ਨਹੀਂ ਆਏ। ਇੱਕੋ ਘਰ ਖਾਲੀ ਹੋ। ਗੁਰਮੁਖੋ, ਕਿੱਥੇ ਤੁਰੇ ਫਿਰਦੇ ਆ? ਕਿਹੜੀ ਗੱਲ ਦਾ ਮਾਣ ਕਰਦੇ? ਕੀ ਹੈ ਸਾਡੇ ਕੋਲ? ਕੋਈ ਜ਼ਮੀਨ ਨਾਲ ਲੈ ਕੇ ਗਿਆ? ਕੋਈ ਦੁਕਾਨ ਨਾਲ ਲੈ ਕੇ ਗਿਆ? ਜਿਹੜਾ ਬਾਣੀ ਪੜ੍ਹਦਾ, ਮਾਣ ਨਾਲ ਕਹਿੰਦਾ, ਬਾਪੂ ਲੋਕ ਸਾਰਾ ਕੁਝ ਛੱਡ ਜਾਣਗੇ, ਮੈਂ ਆਪਣਾ ਜਪਜੀ ਸਾਹਿਬ ਨਾਲ ਲੈ ਕੇ ਜਾਣਾ, ਛੱਡ ਕੇ ਨਹੀਂ ਜਾਣਾ ਮੈਂ ਇੱਥੇ, ਨਾਲ ਹੀ ਲੈ ਕੇ ਜਾਊਂਗਾ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹਿ ਨਾ ਸਾਕੈ ਜਾਲੇ। ਨਾਲ ਜਾਣਾ, ਸੇਵਾ ਸਿਮਰਨ ਮਾਣ ਸਤਿਕਾਰ ਮਿੱਠ ਬੋਲੜਾ, ਸਾਰੇ ਬਚਨ ਇਹ ਨਾਲ ਹੀ ਨਿਭਦੇ ਨੇ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਉਹਨਾਂ ਦੀ ਛੁੱਟੀ ਹੋਣੀ ਹੈ ਇਹਨਾਂ ਚੀਜ਼ਾਂ ਤੋਂ ਜਿਨ੍ਹਾਂ ਨੇ ਨਾਮ ਧਿਆਇਆ। ਮੁਸ਼ੱਕਤਾਂ ਕਰਨੀਆਂ, ਔਖਾ ਤਾਂ ਬਹੁਤ ਹੈ, ਕਿਉਂਕਿ ਨਾਮ ਫ੍ਰੀ ਚ ਜਪਣਾ ਹੈ ਤੇ ਘਰੇ ਕੰਮ ਕਰਨਾ ਹੈ, ਬਾਹਰ ਕਰਨਾ, ਪੈਸਾ ਮਿਲਣਾ, ਮਾਇਆ ਪ੍ਰਾਪਤ ਹੋਣੀ ਹੈ। ਨਾਮ ਫ੍ਰੀ ਚ ਜਪਣਾ ਬੜਾ ਔਖਾ ਵੀ ਨਾਮ ਜਪਣਾ। ਇਸ ਕਰਕੇ ਔਖਾ ਜ਼ਰੂਰ ਹੈ, ਜ਼ਿੰਦਗੀ ਸੌਖੀ ਕਰ ਦੂਗਾ। ਔਖੀਆਂ ਜ਼ਿੰਦਗੀਆਂ ਸੌਖੀਆਂ ਕਰਤੀਆਂ ਗੁਰੂ ਨਾਨਕ ਸਾਹਿਬ ਨੇ।
ਧਰਤੀ ਤੇ ਕਿਤੇ ਗਏ ਨਹੀਂ ਗੁਰੂ ਨਾਨਕ ਸਾਹਿਬ, ਮੌਜੂਦ ਨੇ। ਜਹ ਜਹ ਦੇਖੋ ਤਹ ਹਜੂਰ, ਦੂਰ ਕਤਹੂ ਨਾ ਜਾਏ। ਬਾਣੀ ਕਹਿੰਦੀ ਹੈ, ਜਿੱਥੇ ਜਿੱਥੇ ਮੈਂ ਯਾਦ ਕਰਦਾ ਉੱਥੇ ਉੱਥੇ ਬਾਪੂ ਹਾਜ਼ਰ ਹੈ। ਉਹ ਦੂਰ ਨਹੀਂ ਜਾਂਦਾ, ਉਹ ਤੁਹਾਡੇ ਹਿਰਦਿਆਂ 'ਚ ਵਸ ਕੇ ਸਾਰਾ ਕੁਝ ਕਰਵਾ ਲੈਂਦਾ ਹੈ। ਜਿਹੜਾ ਮਾੜਾ ਸੋਚਦਾ ਹੈ ਉਹਨੂੰ ਮਾੜੇ ਕੰਮ ਕਰਵਾ ਲੈਂਦਾ ਹੈ, ਜਿਹੜਾ ਚੰਗਾ ਸੋਚਦਾ ਉਹਨੂੰ ਚੰਗੇ ਕੰਮ ਕਰਵਾ ਲੈਂਦਾ ਹਿਰਦੇ 'ਚ। ਸੋ ਆਓ ਹੁਣ ਆਨੰਦ ਸਾਹਿਬ ਜੀ ਦਾ ਪਾਠ ਹੋਏਗਾ, ਅਰਦਾਸ ਹੋਏਗੀ, ਚਾਹ ਪਾਣੀ ਤਿਆਰ ਨੇ, ਸਾਰੀਆਂ ਸੰਗਤਾਂ। ਰਾਮਕਲੀ ਮਹਲਾ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿਜ ਸਿੱਧੀ ਮਨ ਦੀਆਂ ਵਧਾਈਆਂ।
ਰਾਗ ਰਤਨ ਪਰਵਾਰ
ਪਰੀਆਂ ਸ਼ਬਦ
ਸਰਬ ਰੋਗ
ਹਰੀ ਮੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ
ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਮਨ ਮੇਰੇ।
ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ।
ਸਭ ਸਵਾਰਨਾ।
ਸਭਨਾ ਮਹਿਲਾ ਸਮਰੱਥ ਸੁਆਮੀ।
ਮਨ
ਕਹਿ ਨਾਨਕ ਮਨ ਮੇਰੇ ਸਾਚੇ ਸਾਹਿਬ। ਭਗਤਾਂ ਤੇਰੇ ਸਦਾ ਸਿਫਤ ਸਲਾਹ ਤੇਰੀ। ਨਾਮ ਜਿਨ ਮਨ ਵਸਿਆ।
ਵਜੇ ਸ਼ਬਦ ਮੇਰੇ।
ਕਹਿ ਨਾਨਕ ਸੱਚੇ ਸਾਹਿਬ ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ ਸਭ ਗਵਾਇਆ।
ਦੁੱਖਾਂ ਸਾਂਭ ਸੁਖ ਮਿਲਿਆ ਸਹਿਜ ਇੱਛਾ ਸਭ ਸਾਚਾ ਕੁਰਬਾਨ ਕੀਤਾ ਗੁਰ ਕਹੈ ਨਾਨਕ ਸੁਣੋ ਸਭ ਕਰੋ ਤੇਰਾ ਸਾਚਾ ਨਾਮ ਮੇਰਾ ਆਧਾਰ।
ਪਰੀਆਂ ਸ਼ਬਦ
ਕਰਮ ਪਾਇਆ ਗੁਰ ਜਿਨ ਕੋ ਸੇ ਨਾਮ ਹਰਿ ਲਾਗੇ। ਅੰਗ ਸਦਾ ਭਾਗਿਆ ਸਗਲ ਮਨੋਰਥ ਪੂਰੇ। ਰੋਗ ਸੰਤਾਪ ਉਤਰੇ ਸੁਣੀ ਸੱਚੀ ਸੰਤ ਸਾਜਨ ਭਏ ਸਰਸੇ। ਸੁਣ ਕੇ ਪੁਨੀਤ ਕਹਿ
ਗੁਰ
ਬਿਨਵੰਤ ਨਾਨਕ ਗੁਰ ਚਰਨ ਲਾਗ।
ਸ਼ਲੋਕ ਭਵਨ ਗੁਰ ਪਾਣੀ ਪਿਤਾ। ਤਿਵ ਸਦਾ ਤਾਈ ਜਾਇਆ। ਚੰਗਿਆਈਆਂ ਬੁਰਿਆਈਆਂ ਜੀ ਕਰਨੀਆਂ ਆਪਣੀ ਜਿਨੀ ਨਾਮ ਧਿਆਇਆ,
ਗਏ ਮਸਕਤ ਘਾਲ।
ਨਾਨਕ ਤੇ ਮੁਖੀ ਉਤਰੇ।
ਕੇਤੀ ਛੁੱਟੀ ਨਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੁਰ ਅਕਾਲ।
ਗੁਰ ਅਕਾਲ।
ਤੇਰੀ ਮਹਿਮਾ ਅਪਰੰਪਾਰ।
ਮਹਿਮਾ ਅਪਰੰਪਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।